ਇੱਥੋਂ ਇੱਕ Example ਤੈਅ ਹੁੰਦੀ ਹੈ ਬੜੀ ਤਗੜੀ ਕਿ ਚਾਅ ਕਿੰਨਾ ਸੇਵਾ ਕਰਨ ਦਾ, ਐਕਸਾਈਟਮੈਂਟ ਲੈਵਲ ਦੇਖੋ। ਅਸੀਂ ਸਾਰਿਆਂ ਦੀ ਹੈਲਪ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਰਲ ਮਿਲ ਕੇ ਕਿਸੇ ਦੀ ਤਾਂ ਹੈਲਪ ਕਰ ਸਕਦੇ ਹਾਂ। ਅਸਲ 'ਚ ਤੁਸੀਂ ਚੰਗੀ ਨੌਜਵਾਨ ਪੀੜ੍ਹੀ ਪ੍ਰਮੋਟ ਕਰਕੇ ਰਾਜੀ ਨਹੀਂ ਹੈਗੇ ਹੋ। ਸਾਡੇ ਸਮਾਜ 'ਚ ਕੱਲ੍ਹ ਇੱਕ ਬੱਚਾ ਵਿਚਾਰਾ ਪੈਸੇ ਨਾ ਹੋਣ ਕਰਕੇ ਮਰ ਗਿਆ। Thank you ਜੀ, ਬੜਾ ਸ਼ੁਕਰ ਹੈ ਜੀ। ਤੁਸੀਂ ਪਹਿਲਾਂ ਵੀ ਆਏ ਹੋ ਮੇਰੇ ਖਿਆਲ ਨਾਲ?
ਹਾਂਜੀ ਹਾਂਜੀ ਹੁਣ ਤਾਂ ਮੈਡਮਾਂ ਤੋਂ ਕਹਿ ਕੇ ਕਿ ਸਾਰੇ ਇੰਨੇ ਪੈਸੇ ਵੇਸਟ ਕਰਦੇ ਨੇ ਸੌਂਫਾਂ 'ਤੇ।
ਵਾਹ ਜੀ ਵਾਹ, ਪਹਿਲੇ ਨਾਲੋਂ ਜ਼ਿਆਦਾ ਪੈਸੇ ਇਕੱਠੇ ਹੋਏ ਫਿਰ ਵੀਡੀਓ ਦੇਖ ਕੇ, ਵੀਡੀਓ ਦਾ ਅਸਰ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਫਿਰ ਸਾਰੇ ਅੱਠ ਹਜ਼ਾਰ ਤੋਂ ਉੱਤੇ ਹੀ ਨੇ।
ਕਿੰਨੇ ਪੈਸੇ ਹੋਏ ਅੱਜ ਇਕੱਠੇ? ਅੱਠ ਹਜ਼ਾਰ ਰੁਪਈਆ। ਸਕੂਲ ਕਿਹੜਾ ਤੁਹਾਡਾ?
S G D grammar senior secondary.
ਸਰਕਾਰੀ ਹੈ?
ਨਹੀਂ, ਪ੍ਰਾਈਵੇਟ।
ਨਹੀਂ ਨਹੀਂ, ਪ੍ਰਾਈਵੇਟ।
S G D grammar senior secondary school, Dhandari Kalan.
Dhandari.
ਜੀ।
ਇਹ ਪਿਛਲੀ ਵੀਡੀਓ ਤੁਹਾਡੀ ਪਾਈ ਸੀ, ਉਹਦੇ ਕਰਕੇ।
ਹਾਂਜੀ।
ਵਾਹ ਜੀ ਵਾਹ, ਵੈਰੀ ਗੁੱਡ। ਪ੍ਰਿੰਸੀਪਲ ਨੇਮ ਕੀ ਤੁਹਾਡਾ? ਸਭ ਤੋਂ ਪਹਿਲਾਂ ਇਹ ਕਾਰਜ 'ਚ ਕੀ ਦਾ ਸਭ?
ਪ੍ਰਿੰਸੀਪਲ ਮੈਡਮ ਤੋਂ ਪੁੱਛੀਏ ਸੀ, ਫਿਰ ਕਿਤੇ ਪ੍ਰਿੰਸੀਪਲ ਮੈਡਮ ਵੀ ਆਏ ਸੀ ਇੱਥੇ, ਫਿਰ ਉਹਨਾਂ ਨੇ।
ਅੱਛਾ, ਪ੍ਰਿੰਸੀਪਲ ਮੈਡਮ ਵੀ ਆਏ ਸੀ।
ਜੀ।
ਹਾਂ, ਪ੍ਰਿੰਸੀਪਲ ਮੈਡਮ ਵੀ ਤੁਹਾਡੇ ਡੋਨੇਸ਼ਨ ਕਰਕੇ ਗਏ ਸੀ।
ਜੀ।
ਇਹ ਸਾਰੇ ਉਪਰਾਲੇ ਦੀ ਸ਼ੁਰੂਆਤ ਕਿਹਨੇ ਕੀਤੀ?
ਅਸੀਂ ਮੈਂ ਕਿਹਾ ਕਿ ਇੰਨੇ ਪੈਸੇ।
ਇਹ ਆਈਡੀਆ ਕਿਹਦਾ ਸੀ ਸਾਰੀ ਚੀਜ਼ ਦਾ ਤੁਹਾਡਾ? ਤੁਹਾਡਾ ਕੀ ਨਾਮ ਹੈ?
ਹਾਂਜੀ। ਰਾਜ।
ਆ ਦੇਖੋ, ਰਾਜ ਮੁੰਡਾ ਪਹਿਲਾਂ ਵੀ ਸੇਵਾ ਕਰਕੇ ਗਿਆ ਸੀਗਾ। ਇੱਥੋਂ ਇੱਕ Example ਤੈਅ ਹੁੰਦੀ ਹੈ ਬੜੀ ਤਗੜੀ ਕਿ ਚਾਅ ਕਿੰਨਾ ਸੇਵਾ ਕਰਨ ਦਾ, ਐਕਸਾਈਟਮੈਂਟ ਲੈਵਲ ਦੇਖੋ। ਇਹ ਮੁੰਡਾ ਥੋੜ੍ਹੇ ਦਿਨ ਪਹਿਲਾਂ ਸੇਵਾ ਕਰਕੇ ਗਿਆ ਸੀਗਾ, ਸਕੂਲ ਦੇ ਵਿੱਚੋਂ ਆਪਣੇ ਪੈਸੇ ਇਕੱਠੇ ਹੋਏ ਸੀਗੇ। ਉਦੋਂ ਕਿੰਨੀ ਹੋਈ ਸੀ ਸੇਵਾ?
ਸੱਤ ਹਜ਼ਾਰ ਵੀ।
ਸੱਤ ਹਜ਼ਾਰ। ਅੱਜ ਫਿਰ ਬੱਚਿਆਂ ਮੈਡਮਾਂ ਨੇ ਇਕੱਠੇ ਕਰਕੇ ਸੇਵਾ ਭੇਜੀ ਹੈ ਅੱਠ ਹਜ਼ਾਰ ਰੁਪਈਆ। ਤੁਸੀਂ ਦੇਖੋ ਪੂਰਾ ਨਾਮ ਲਿਖਿਆ ਹੋਇਆ, ਪ੍ਰਿੰਸੀਪਲ ਡੋਨੇਸ਼ਨ ਗਿਆਰਾਂ ਸੌ ਰੁਪਇਆ ਤੇ ਸਟਾਫ ਲਵਜੀਤ ਸਰ ਸੌ ਰੁਪਇਆ, ਸੁਖਵਿੰਦਰ ਕੌਰ ਜੀ ਦੋ ਸੌ ਰੁਪਇਆ, ਕੁਲਦੀਪ ਸਰ ਜੀ ਸੌ ਰੁਪਇਆ, ਕਰਮਜੀਤ ਮੈਮ ਦੋ ਸੌ ਰੁਪਇਆ, ਗੁਰਕਿਰਨ ਮੈਮ ਦੋ ਸੌ ਰੁਪਇਆ, ਸ਼ੀਤਲ ਜੀ ਸੌ ਰੁਪਇਆ, ਅੰਕਲ ਕੰਟੀਨ ਵਾਲੇ ਦੋ ਸੌ ਰੁਪਇਆ, ਐਲ ਕੇ ਜੀ ਸਟਾਫ ਅੱਠ ਸੌ ਰੁਪਇਆ, ਅਨੀਲ ਸਰ ਸੌ ਰੁਪਇਆ, ਮਨਪ੍ਰੀਤ ਮੈਮ ਦੋ ਸੌ ਰੁਪਏ, ਸੁਖਦੀਪ ਮੈਮ ਸੌ ਰੁਪਏ, ਗਗਨ ਮੈਮ ਦੋ ਸੌ ਰੁਪਏ, ਨੇਹਾ ਮੈਮ ਦੋ ਸੌ ਰੁਪਏ, ਨੇਹਾ ਮੈਮ ਸਟੂਡੈਂਟ ਚਾਰ ਸੌ ਰੁਪਏ, ਫਿਫਥ ਕਲਾਸ ਸਟਾਫ ਦੋ ਸੌ ਰੁਪਏ, ਸੈਕਿੰਡ ਕਲਾਸ ਸਟਾਫ ਸੌ ਰੁਪਏ, ਮਨਪ੍ਰੀਤ ਮੈਮ ਸੌ ਰੁਪਏ, ਹੇਰਾ ਮੈਮ ਹਰਮਨ ਮੈਮ ਪੰਜਾਹ ਰੁਪਏ, ਨਵਨੀਤ ਮੈਮ ਸੌ ਰੁਪਏ, ਰਜਨੀ ਮੈਮ ਪੰਜਾਹ ਰੁਪਏ, ਰੀਨਾ ਮੈਮ ਸੌ ਰੁਪਏ, ਗੁਰਪ੍ਰੀਤ ਮੈਮ ਪੰਜਾਹ ਰੁਪਏ, ਨਰਸਰੀ ਕਲਾਸ ਸਟਾਫ ਡੇਢ ਸੌ ਰੁਪਏ, ਨੇਹਾ ਮੈਮ ਸੌ ਰੁਪਏ, ਗਗਨ ਮੈਮ ਦੋ ਸੌ ਰੁਪਏ, ਨਵਜੋਤ ਮੈਮ ਸੌ ਰੁਪਏ, ਅਨੁਰਾਧਾ ਅਨੁਰਾਧਾ ਮੈਮ ਸੌ ਰੁਪਏ, ਅੰਜੂ ਮੈਮ ਸੌ ਰੁਪਏ, ਰਵਿੰਦਰ ਐਂਡ ਅਮਨ ਮੈਮ ਸੌ ਰੁਪਏ, ਜਸਵੀਰ ਮੈਮ ਪੰਜਾਹ ਰੁਪਏ, ਨੀਤੂ ਮੈਮ ਪੰਜਾਹ ਰੁਪਏ, ਪ੍ਰਵੀਨ ਮੈਮ ਪੰਜਾਹ ਰੁਪਏ, ਅਦਰ ਸਟਾਫ ਛੇ ਸੌ, ਆਰ ਗਰੁੱਪ ਬਾਰਾਂ ਸੌ ਤੇ ਸੌ, ਤੇਰਾਂ ਸੌ, ਡੇਢ ਸੌ, ਚੌਦਾਂ ਸੌ ਪੰਜਾਹ, ਟੋਟਲ ਅੱਠ ਹਜ਼ਾਰ ਰੁਪਈਆ ਮੁੰਡੇ ਲੈ ਕੇ ਆਏ ਨੇ।
ਸਾਡੇ ਗਰੁੱਪ।
ਵਾਹ ਯਾਰ, ਸ਼ਾਬਾਸ਼। ਕਿੰਨੀ ਦੇਖੋ ਲੋਕਾਂ ਦੀ ਸੇਵਾ। ਅੱਠ ਹਜ਼ਾਰ ਰੁਪਏ ਬਹੁਤ ਵੱਡੀ ਅਮਾਊਂਟ ਹੈ ਉਸ ਪੇਸ਼ੈਂਟ ਲਈ ਜਿਹਦਾ ਵਿਚਾਰੇ ਦਾ ਇਲਾਜ ਹੋਣਾ ਜਾਂ ਆਪਰੇਸ਼ਨ ਹੋਣਾ, ਪਰ ਇਹਨਾਂ ਲਈ ਸਾਰਿਆਂ ਲਈ ਸੌ ਸੌ, ਪੰਜ ਪੰਜ ਸੌ ਰੁਪਇਆ ਬਹੁਤ ਵੱਡੀ ਅਮਾਊਂਟ ਨਹੀਂ ਸੀ। ਇੱਥੋਂ ਪਤਾ ਲੱਗਦਾ ਕਿ ਅਸੀਂ ਸਾਰਿਆਂ ਦੀ ਹੈਲਪ ਨਹੀਂ ਕਰ ਸਕਦੇ, ਪਰ ਅਸੀਂ ਸਾਰੇ ਰਲ ਮਿਲ ਕੇ ਕਿਸੇ ਦੀ ਤਾਂ ਹੈਲਪ ਕਰ ਸਕਦੇ ਹਾਂ। ਔਰ ਇਹ ਰਾਜ ਫਿਲਮੀ ਨਾਮ ਹੈ ਪੂਰਾ, ਪਰ ਜੋ ਇਹਨਾਂ ਨੇ ਕਾਰਜ ਕੀਤਾ ਉਹ ਅਸਲੀ ਜ਼ਿੰਦਗੀ ਤੋਂ ਬਹੁਤ ਜ਼ਬਰਦਸਤ ਹੈ। ਮੋਟੀਵੇਸ਼ਨ ਕਿੱਥੋਂ ਮਿਲ ਰਹੀ? ਵਾਰ-ਵਾਰ ਲੱਗੇ ਹੋਏ ਹੋ ਪੰਜਾਹ ਪੰਜਾਹ ਸੌ ਸੌ ਰੁਪਏ ਇਕੱਠੇ।
ਉੱਥੇ ਹੀ ਮਿਲਦੀ ਹੈ ਵੀਰੇ।
नहीं, ऐसे सोचते हैं इतना पैसा वेस्ट करते हैं कि मतलब कभी ये ले लिए तो, तो सौ पचास से किसी की ज़िंदगी बच सकती है अगर हम इकट्ठे करके दे सकें।
ਕਿੰਨੀ ਉਮਰ ਤੁਹਾਡੀ?
अठारह साल।
ਦੇਖੋ, ਅਠਾਰਾਂ ਸਾਲ ਉਮਰ ਹੈ। ਆਪਾਂ ਕਹਿੰਦੇ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਜਾ ਰਹੀ ਹੈ। ਅਸਲ 'ਚ ਤੁਸੀਂ ਚੰਗੀ ਨੌਜਵਾਨ ਪੀੜ੍ਹੀ ਪ੍ਰਮੋਟ ਕਰਕੇ ਰਾਜੀ ਨਹੀਂ ਹੈਗੇ ਹੋ। ਤੁਸੀਂ ਉਹੀ ਵੀਡੀਓ ਸ਼ੇਅਰ ਕਰਦੇ ਹੋ ਜਿਹਦੇ ਵਿੱਚ ਕੋਈ ਨਸ਼ੇੜੀ ਗਿਰ ਰਿਹਾ ਹੋਵੇ, ਕੋਈ ਟੀਕਾ ਲਾ ਰਿਹਾ ਹੋਵੇ। ਦੇਖਦੇ ਹੋ ਨਾ ਪਿੰਡਾਂ 'ਚ ਜਦੋਂ ਟੀਕੇ ਲਾਉਂਦੇ ਦੀ ਵੀਡੀਓ ਆਉਂਦੀ ਹੈ ਤਾਂ ਕਿਵੇਂ ਮਿਲੀਅਨ, ਦੋ ਮਿਲੀਅਨ ਅੱਗ ਵਾਂਗੂ ਵਾਇਰਲ ਹੁੰਦੀ ਹੈ। ਆਹ ਨੌਜਵਾਨ ਵੀ ਸ਼ੇਅਰ ਕਰਕੇ ਕਰੋ ਪੰਜ ਮਿਲੀਅਨ, ਕਰੋ ਕਮੈਂਟ ਇਸ ਬੰਦੇ ਦੀ ਐਪਰੀਸੀਏਸ਼ਨ ਦੇ ਵਿੱਚ ਕਿ ਕਿੱਦਾਂ ਸੌ ਸੌ ਪੰਜਾਹ ਪੰਜਾਹ ਰੁਪਏ ਇਕੱਠੇ ਕਰਕੇ। ਸੌਖਾ ਕੰਮ ਹੈ ਯਾਰ ਕੀ? ਬੰਦਾ ਜਿਹਦੇ ਕੋਲ ਇਕੱਠੇ ਕਰ ਰਹੇ ਨੇ, ਉਹ ਇਹ ਵੀ ਸੋਚਦਾ ਹੋਣਾ ਨਾਲ ਨਾਲ ਕਿ ਇਹ ਖਾ ਨਾ ਜਾਵੇ, ਪਰ ਉਹ ਫਿਰ ਵੀ ਸਾਰਾ ਪਰਚਾ ਲਿਖ ਕੇ ਪ੍ਰੂਫ ਦੇ ਨਾਲ ਇੱਥੇ ਲੈ ਕੇ ਆਉਂਦਾ ਕਿ ਮੇਰੇ ਤੇ ਇਲਜ਼ਾਮ ਨਾ ਲੱਗੇ ਕਿ ਮੈਂ ਖਾ ਗਿਆ। ਆਲਦੋ ਕਿਸੇ ਨੂੰ ਇਦਾਂ ਪੈਸੇ ਨਹੀਂ ਦੇਣੇ ਚਾਹੀਦੇ ਕਿਸੇ ਦੇ ਨਾਮ ਲਈ ਕਿ ਜਾ ਜਾ ਕੇ ਤੂੰ ਉੱਥੇ ਦੇ ਆ, ਬਟ ਸਟਿਲ ਇਹ ਮੁੰਡਿਆਂ ਨੇ ਹਿੰਮਤ ਕੀਤੀ, ਸੌ ਸੌ, ਪੰਜ ਪੰਜ ਸੌ ਰੁਪਇਆ, ਪੰਜਾਹ ਪੰਜਾਹ ਰੁਪਏ ਇਕੱਠੇ ਕਰਕੇ ਅੱਠ ਹਜ਼ਾਰ ਰੁਪਏ ਦੀ ਟੋਟਲ ਅਮਾਉਂਟ ਇੱਥੇ ਲੈ ਕੇ ਆਏ ਨੇ। ਬਹੁਤ ਵਧੀਆ ਚੀਜ਼ ਹੈ ਇਹ। ਸਾਡੇ ਸਮਾਜ 'ਚ ਕੱਲ੍ਹ ਇੱਕ ਬੱਚਾ ਵਿਚਾਰਾ ਪੈਸੇ ਨਾ ਹੋਣ ਕਰਕੇ ਮਰ ਗਿਆ। ਅੱਠ ਦਸ ਸਾਲ ਦਾ ਬੱਚਾ, ਤਿੰਨ ਦਿਨ ਤੋਂ ਮਾਂ ਲੈ ਕੇ ਘੁੰਮ ਰਹੀ ਸੀ ਤੇ ਐਡਮਿਟ ਨਹੀਂ ਕਰਾ ਸਕੀ, ਤੇ ਜਦੋਂ ਇੱਥੇ ਆਈ ਬੱਚਾ ਜਿੰਦਾ ਸੀ, ਇੱਥੋਂ ਹਸਪੀਟਲ ਐਡਮਿਟ ਕਰਾਉਣ ਲਈ ਭੇਜਿਆ, ਉਹਦੀ ਮੌਤ ਹੋ ਗਈ। ਬੜਾ ਥੈਂਕਫੁਲ ਆ ਯਾਰ, thank you so much Raj ji. ਤੁਹਾਡਾ ਸ਼ੁਭ ਨਾਮ?
हाँ जी, हाँ जी, हाँ जी।
ਨਵਜੋਤ ਵੀਰੇ। ਨਵਜੋਤ, ਬੜੀ ਖੁਸ਼ੀ ਹੋਈ ਯਾਰ, thank you, thank you so much.
ji, thank you
ਮਹਾਰਾਜ ਤੁਹਾਨੂੰ ਹੋਰ ਦੇਣਾ ਲੋ ਤੁਹਾਡਾ ਹਿਸਾਬ। ਸ਼ੁਕਰੀਆ, ਬੜਾ ਸ਼ੁਕਰੀਆ, Thank you.
thank you.